ਹਾਂਜੀ ਵੀ ਕਿਸਾਨ ਵੀਰੋ, ਗੱਲਬਾਤ ਕਰਦੇ ਹਾਂ ਕੱਲ੍ਹ ਦੇ ਰੇਟਾਂ ਦੀ। ਕੱਲ੍ਹ ਦੇ ਰੇਟ ਕਿਹੜੀ ਕਿਹੜੀ ਮੰਡੀ ਦੇ ਵਿੱਚ ਜਿਹੜੇ ਕਿੰਨਾ ਕੁ ਰੇਟ ਲੱਗਿਆ। ਤੇ ਸਭ ਤੋਂ ਪਹਿਲਾਂ ਕਿਸਾਨ ਵੀਰੋ, ਜਿਹੜੇ ਫਾਰਮਰ ਵੀਰ ਆਪਣੇ ਪੇਜ ਤੇ ਜਾਂ YouTube channel ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਕਰ ਲਿਓ। ਦੂਜੇ ਨੰਬਰ ਤੇ ਨੋਟ ਕਰਨ ਵਾਲੀ ਗੱਲ ਆ ਜੀ, ਆਪਾਂ ਇੱਕ ਗਰੁੱਪ ਬਣਾਇਆ, WhatsApp group ਬਣਾਇਆ, ਜਿਸ ਦੇ ਵਿੱਚ ਕਿਸਾਨ ਵੀਰਾਂ ਨਾਲ ਸੰਬੰਧਿਤ ਵੀਡੀਓ, ਖੇਤੀ ਨਾਲ ਸੰਬੰਧਿਤ ਵੀਡੀਓ ਜਿਹੜੀਆਂ ਆਪਾਂ ਅਪਲੋਡ ਕਰਦੇ ਰਹਿੰਦੇ ਹਾਂ। ਤੁਸੀਂ ਵੀ ਸੁਝਾਅ ਉੱਥੇ ਰੱਖ ਸਕਦੇ ਹੋ। ਕਿਸੇ ਵੀ ਕਿਸਾਨ ਵੀਰ ਨੇ ਕੋਈ ਖੇਤੀ ਇੱਦਾਂ ਦੀ ਨਵੀਂ ਤਕਨੀਕ ਨਾਲ ਕੋਈ ਖੇਤੀ ਕੀਤੀ ਹੈ ਤੇ ਜ਼ਰੂਰ ਸਾਂਝੀ ਕਰਿਆ ਕਰੋ ਕਿਸਾਨ ਵੀਰਾਂ ਨਾਲ। ਤੇ ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੰਦਾ ਜੀ। ਤੁਹਾਨੂੰ ਬਲੂ ਲਾਈਨ ਤੇ ਜਦੋਂ ਤੁਸੀਂ ਟੱਚ ਕਰੋਗੇ, ਤੁਸੀਂ ਆਟੋਮੈਟਿਕ ਗਰੁੱਪ ਦੇ ਵਿੱਚ ਜੁਆਇਨ ਹੋ ਜਾਓਗੇ। ਤੇ ਲਓ ਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੇਰਾ ਜ਼ਿਲ੍ਹਾ ਫਰੀਦਕੋਟ ਸਾਹਿਬ ਤੋਂ ਗੱਲ ਕਰਾਂਗੇ। ਬਾਬਾ ਫਰੀਦ ਜੀ ਦੀ ਧਰਤੀ ਹੈ ਜੀ। ਤੇ 17-18 ਦਾ ਜਿਹੜਾ ਫਰੀਦਕੋਟ ਦੇ ਵਿੱਚ 3600 ਤੇ 30 ਰੁਪਏ ਲੱਗਿਆ ਕੱਲ੍ਹ ਦੀ ਤਰੀਕ ਦੇ ਵਿੱਚ, ਜਿਹੜੇ ਰੇਟ ਦੱਸਣ ਲੱਗਿਆ ਮੈਂ। ਸਮਾਣਾ ਮੰਡੀ ਦੇ ਵਿੱਚ 1509 ਕੰਬਾਈਨ ਦੀ ਕੀਮਤ ਦਾ 3100 ਰੁਪਏ ਤੋਂ 3140 ਰੁਪਏ ਮੰਦਾ ਹੋਇਆ। 1121 3725 ਰੁਪਏ 75 ਰੁਪਏ ਮੰਦੀ। 1718 3650, 50 ਰੁਪਏ ਮੰਦੀ। 1847 3005, 10 ਰੁਪਏ ਦਾ ਘਾਟਾ। 1401 ਮੁੱਛਲ 3355 ਰੁਪਏ। ਇਹ ਕਿਸਾਨ ਵੀਰੋ, ਸਾਰੀਆਂ ਜਿਹੜੀਆਂ ਕੰਬਾਈਨ ਦੀਆਂ ਵੱਢੀਆਂ ਹੋਈਆਂ ਹੀ ਜਿਹੜੀਆਂ ਵੈਰਾਈਟੀਆਂ ਸੀ ਤੇ ਇਸ ਮੰਡੀ ਦੇ ਵਿੱਚ ਕੱਲ੍ਹ 3500 ਹੀ ਗੱਟਾ ਜਿਹੜਾ ਟੋਟਲ ਭਰਿਆ ਗਿਆ। ਅੰਬਾਲਾ ਸ਼ਹਿਰ ਦੇ ਵਿੱਚ ਝੋਨਾ 1121 4321, 1718 3800 ਰੁਪਏ, 1885 4000 ਰੁਪਿਆ ਤੇ ਝੋਨਾ P7 price ਜਿਹੜਾ ਉਹਦਾ 3421 ਰੁਪਏ ਲੱਗਿਆ। ਇਹ ਵੀ ਸਾਰਾ ਹੱਥ ਦੀਆਂ ਝੜੀਆਂ ਹੋਈਆਂ ਹੀ ਵੈਰਾਈਟੀਆਂ ਨੇ ਅੰਬਾਲਾ ਸ਼ਹਿਰ ਮੰਡੀ ਦੇ ਵਿੱਚ। ਤਰਨਤਾਰਨ ਮੰਡੀ ਦੇ ਵਿੱਚ 17 18 3701, 70 ਰੁਪਏ ਦਾ ਜਿਹੜਾ ਮੰਦਾ। 17 18 ਹੱਥ ਦਾ ਝੜਿਆ ਹੋਇਆ 3929, 29 ਰੁਪਏ ਦੀ ਜਿਹੜੀ ਤੇਜ਼ੀ ਦੇਖਣ ਨੂੰ ਮਿਲੀ ਹੈ। 11 21 4426 ਕੰਬਾਈਨ ਦੀ, 11 21 ਹੱਥ ਝੜੀ 4480 ਰੁਪਏ, 15 ਰੁਪਏ ਦਾ ਜਿਹੜਾ ਮੰਦਾ ਆਇਆ। 1401 ਕੰਬਾਈਨ ਦਾ 3360 ਤੇ 1509 3275 ਤੇ 1847 3000 ਤੇ 75 ਰੁਪਏ ਦਾ ਵਾਧਾ ਹੋਇਆ। P7 3430 ਰੁਪਏ ਤੇ 30 ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਇਸ ਮੰਡੀ ਦੇ ਵਿੱਚ ਜਿਹੜਾ 40,000 ਗੱਟਾ ਭਰਿਆ ਗਿਆ। ਕੁੱਕੜਾਂ ਵਾਲਾ ਪੰਜਾਬ ਝੋਨਾ 1121 4391 ਤੇ 1121 ਕੰਬਾਈਨ ਦਾ 4231, 17 18 ਹੱਥ ਦੀ ਝਾੜੀ ਹੋਈ 3800 ਤੇ 92, 17 18 ਕੰਬਾਈਨ ਦਾ ਵੱਢਿਆ ਹੋਇਆ 3600 ਤੇ 63 ਰੁਪਈਏ, 3500 ਇਸ ਮੰਡੀ ਦੇ ਵਿੱਚ ਜਿਹੜੀ ਬੋਰੀ ਭਰੀ ਗਈ ਹੈ। ਮੁਕਤਸਰ ਮੰਡੀ ਦੇ ਵਿੱਚ ਕੱਲ੍ਹ ਆਪਾਂ ਵੀ ਝੋਨਾ ਲੈ ਕੇ ਗਏ ਹਾਂ ਤੇ ਆਪਾਂ ਇੱਕ ਵੀਡੀਓ ਵੀ ਪਾ ਦਿੱਤੀ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। 1 ਲੱਖ ਬੋਰੀ ਦੀ ਜਿਹੜੀ ਖਰੀਦ ਹੋਈ ਹੈ ਕੱਲ੍ਹ ਦੀ ਤਰੀਕ ਦੇ ਵਿੱਚ, 1509 3225, 17 18 3600 ਤੇ 20 ਰੁਪਏ ਸਿਰੇ ਦਾ ਜਿਹੜਾ ਰੇਟ ਲੱਗਿਆ ਜੀ। ਉਸ ਟਾਈਮ ਆਪਾਂ ਉੱਥੇ ਮੌਜੂਦ ਵੀ ਸੀ। 1885 3700, 5 ਰੁਪਏ ਦਾ ਜਿਹੜਾ ਮੰਦਾ ਦੇਖਣ ਨੂੰ। 1401 3666, 1847 2900 ਤੇ 25 ਰੁਪਏ। ਅੰਮ੍ਰਿਤਸਰ ਮੰਡੀ ਦੇ ਵਿੱਚ 17 18 3635, 17 18 ਹੱਥ ਦੀ ਝੜੀ ਹੋਈ 3860 ਤੇ 11 21 ਕੰਬਾਈਨ ਦੀ 4150 ਤੇ 11 21 ਹੱਥ ਦੀ ਝੜੀ ਹੋਈ 4395, 1509 3200 ਤੇ 1401 3300 ਰੁਪਏ ਕੰਬਾਈਨ ਦਾ ਵੱਢਿਆ ਹੋਇਆ। ਇਸ ਮੰਡੀ ਦੇ ਵਿੱਚ 60,000 ਬੋਰੀ ਭਰੀ ਗਈ ਹੈ। ਉਸ ਤੋਂ ਬਾਅਦ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ 1,20,000 ਗੱਟਾ ਜਿਹੜਾ ਭਰਿਆ ਗਿਆ, ਕਿਉਂਕਿ ਇਹ ਮੰਡੀ ਬਹੁਤ ਜ਼ਿਆਦਾ ਵੱਡੀ ਹੈ। 11 21 ਕੰਬਾਈਨ ਦਾ ਵੱਢਿਆ ਹੋਇਆ 3800 ਤੋਂ ਲੈ ਕੇ 4100 ਤੱਕ, 1885 ਕੰਬਾਈਨ ਦਾ 3400 ਤੋਂ ਲੈ ਕੇ 3730, 17 18 ਕੰਬਾਈਨ ਦਾ 3000 ਤੋਂ ਲੈ ਕੇ 3600 ਤੇ 30 ਰੁਪਏ ਤੱਕ ਵਿਕਿਆ। 1401 2850 ਤੋਂ ਲੈ ਕੇ 3385, 1509 ਕੰਬਾਈਨ ਦਾ 2800 ਤੋਂ ਲੈ ਕੇ 3070, 1886 2900 ਤੋਂ ਲੈ ਕੇ 3100 ਤੇ PB1 2700 ਤੋਂ ਲੈ ਕੇ 2900, 1847 2600 ਤੋਂ ਲੈ ਕੇ 2850। ਇਹ ਸੀ ਕਿਸਾਨ ਵੀਰੋ ਕੱਲ੍ਹ ਦੀਆਂ ਜਿਹੜੀਆਂ ਤਰੀਕ ਦੇ ਵਿੱਚ ਜੋ ਝੋਨਾ 27 ਨਵੰਬਰ ਨੂੰ ਵਿਕਿਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ WhatsApp group ਨੂੰ ਜ਼ਰੂਰ ਜੁਆਇਨ ਕਰਨਾ ਜੀ।